ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਪੰਜਾਬ ਏਕਤਾ ਨਿਊਜ਼ ਨਾਲ। ਬਿਕਰਮ ਮਜੀਠੀਆ, ਬਿਕਰਮ ਮਜੀਠੀਏ ਦੇ ਬੰਦਿਆਂ ਖਿਲਾਫ ਕੁਲਦੀਪ ਸਿੰਘ ਧਾਲੀਵਾਲ ਨੇ ਦਿੱਤੇ ਵੱਡੇ ਬਿਆਨ, ਕੀਤਾ ਖੁਲਾਸਾ, ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ।
ਸਾਡੇ ਕੋਲ ਬਹੁਤ ਬਹੁਤ ਹੀ ਤਕੜੇ ਪ੍ਰੂਫ ਨੇ, ਸਬੂਤ ਨੇ, ਜਿਨ੍ਹਾਂ ਦੇ ਸਬੂਤਾਂ ਦੇ ਆਧਾਰ ਦੇ ਉੱਤੇ ਮਜੀਠੀਏ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਸੀਗੀ। ਤੋਂ ਕੱਲ ਤੋਂ ਕੱਲ ਜਿਹੜਾ ਮਾਨਯੋਗ ਸਾਡੇ ਜੱਜ ਸਾਹਿਬ ਨੇ ਫੈਸਲਾ ਦਿੱਤਾ, ਉਹਦੇ ਤੋਂ ਬਾਅਦ ਹੁਣ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਆਪਣਾ ਜਿਹੜਾ ਜਿਹੜਾ ਸਰਕਾਰ ਦੇ ਖਿਲਾਫ ਦੋਸ਼ ਲਾਉਂਦੇ, ਹੁਣ ਉਹਨਾਂ ਨੂੰ ਬੰਦ ਕਰਨੇ ਪੈਣਗੇ। ਔਰ ਇਹ ਸਾਬਤ ਹੋ ਗਿਆ ਕਿ ਨਸ਼ੇ ਦਾ ਸਭ ਤੋਂ ਵੱਡਾ ਵਪਾਰ ਜਿਹੜਾ ਉਦੋਂ ਹੀ ਹੋਇਆ ਜਦੋਂ ਅਕਾਲੀ ਦਲ ਦਾ ਰਾਜ ਸੀਗਾ। ਇੱਕ ਤਾਂ ਸਪਸ਼ਟ ਪਹਿਲਾਂ ਹੀ ਦੋਸ਼ ਲਾਏ ਸੀਗੇ ਕਿ ਸੱਤਾ ਹੀ ਜਿਹੜਾ ਉਹ ਇਹਦੇ ਨਾਲ ਮੁੱਖ ਕੰਮ ਜਿਹੜਾ ਕਰਦਾ ਸੀ, ਔਰ ਸੱਤੇ ਤੋਂ ਬਿਨਾਂ ਉਸ ਸਮੇਂ ਮਜੀਠੀਆ ਇੰਨਾ ਵੀ ਹਿਲਦਾ ਨਹੀਂ ਸੀਗਾ। ਸੋ ਉਹ ਵੀ ਜਿਹੜਾ ਇੰਟਰਪੋਲ ਨੇ ਜਿਹੜੇ ਉਹਦੇ ਬਲੂ ਕਾਰਨਰ ਜਿਹੜੇ ਵਾਰੰਟ ਹੈ ਉਹ ਜਾਰੀ ਕੀਤੇ ਆ, ਉਹ ਮਤਲਬ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੋਈ ਹੈ। ਔਰ ਸਾਡੇ ਕੈਨੇਡਾ ਦੇ ਨਾਲ ਅੱਛੇ ਸਬੰਧ ਹੈ, ਹਵਾਲਗੀ ਸਿੰਧੀ ਜਿਹੜੀ ਹੈ ਉਹ ਸਾਡੀ ਉਹਨਾਂ ਦੇ ਨਾਲ ਵਧੀਆ, ਔਰ ਜਲਦੀ ਅਸੀਂ ਕੇਂਦਰ ਸਰਕਾਰ ਨੂੰ ਕਹਿ ਕੇ ਜਿਹੜਾ ਸੱਤੇ ਦੀ ਹਵਾਲਗੀ ਜਿਹੜੀ ਆ ਉਹ ਕੈਨੇਡਾ ਤੋਂ ਕਰਾਵਾਂਗੇ। ਕੱਲ ਕੋਰਟ ਦੇ ਵਿੱਚ ਸਾਬਤ ਹੋਈ ਕਿ ਸਾਡਾ ਕੇਸ ਜਿਹੜਾ ਉਹ ਬਹੁਤ ਹੀ ਮਜ਼ਬੂਤ ਹੈ, ਔਰ ਜੋ ਮਾਨ ਸਾਹਿਬ ਦੀ ਸਰਕਾਰ ਤੇ ਸਾਡੀ ਸਰਕਾਰ ਤੇ ਝੂਠੇ ਦੋਸ਼ ਜਿਹੜੇ ਅਕਾਲੀਆਂ ਨੇ, ਦੂਸਰੇ ਲੋਕਾਂ ਨੇ, ਪਾਰਟੀ ਕਾਂਗਰਸ ਪਾਰਟੀ ਦੇ ਲੀਡਰਾਂ ਨੇ, ਪ੍ਰਤਾਪ ਬਾਜਵੇ ਹੋਣਾਂ ਨੇ ਜਿਹੜੇ ਦੋਸ਼ ਲਾਏ ਸੀਗੇ, ਉਹ ਕੋਰਟ ਦੇ ਫੈਸਲਾ ਆਉਣ ਤੋਂ ਬਾਅਦ ਇਹਨਾਂ ਸਭ ਬੰਦਿਆਂ ਨੂੰ ਆਪਣੇ ਮੂੰਹ ਦੀ ਖਾਣੀ ਪਈ। ਜਿਹੜਾ ਝੂਠ ਕੂੜ ਪ੍ਰਚਾਰ ਕਰ ਰਹੇ ਸੀਗੇ ਉਹਦਾ ਅੰਤ ਹੋ ਗਿਆ ਕਿ ਸਾਡੇ ਕੋਲ ਬਹੁਤ ਬਹੁਤ ਹੀ ਤਕੜੇ ਪ੍ਰੂਫ ਨੇ, ਸਬੂਤ ਨੇ, ਜਿਨ੍ਹਾਂ ਦੇ ਸਬੂਤਾਂ ਦੇ ਆਧਾਰ ਦੇ ਉੱਤੇ ਮਜੀਠੀਏ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਸੀਗੀ। ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਅਕਾਲੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਸੱਤ ਤੋਂ ਸਤਾਰਾਂ ਤੱਕ ਜਦੋਂ ਉਹਨਾਂ ਦਾ ਰਾਜ ਸੀਗਾ, ਉਸ ਰਾਜ ਦੇ ਵਿੱਚ ਜਿਹੜੀ ਜਿਹੜਾ ਨਸ਼ੇ ਦਾ ਧੰਦਾ ਹੋਇਆ, ਉਸ ਰਾਜ ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਿਆ, ਉਸੇ ਰਾਜ ਦੇ ਵਿੱਚ ਲੋਕਾਂ ਨੇ ਕਿਹਾ ਪਹਿਲਾਂ ਕਿ ਪੰਜ ਦਰਿਆ ਸੀਗੇ ਤੇ ਹੁਣ ਛੇਵਾਂ ਦਰਿਆ ਸ਼ੁਰੂ ਹੋ ਗਿਆ।
ਔਰ ਸਾਰੀ ਦੁਨੀਆ ਨੇ, ਸਾਰੀ ਦੁਨੀਆ ਦੇ ਸਿੱਖਾਂ ਨੇ, ਪੰਜਾਬੀਆਂ ਨੇ ਇਹ ਸਭ ਕੁਝ ਦੇਖਿਆ ਤੇ ਸੁਣਿਆ, ਪਰ ਅਕਾਲੀ ਦਲ ਇਹ ਗੱਲ ਨਾ ਉਦੋਂ ਮੰਨਦਾ ਸੀ, ਨਾ ਅੱਜ ਹੀ ਮੰਨਦਾ। ਅੱਜ ਵੀ ਉਹ ਕਹਿੰਦੇ ਜੀ ਝੂਠੇ ਦੋਸ਼ ਹੈ ਜੀ, ਝੂਠੇ ਦੋਸ਼ ਹੈ ਜੀ। ਹੁਣ ਉਹਨਾਂ ਨੂੰ ਕੱਲ ਤੋਂ ਕੱਲ ਜਿਹੜਾ ਮਾਨਯੋਗ ਸਾਡੇ ਜੱਜ ਸਾਹਿਬ ਨੇ ਫੈਸਲਾ ਦਿੱਤਾ, ਉਹਦੇ ਤੋਂ ਬਾਅਦ ਹੁਣ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਆਪਣਾ ਜਿਹੜਾ ਜਿਹੜਾ ਸਰਕਾਰ ਦੇ ਖਿਲਾਫ ਦੋਸ਼ ਲਾਉਂਦੇ, ਹੁਣ ਉਹਨਾਂ ਨੂੰ ਬੰਦ ਕਰਨੇ ਪੈਣਗੇ। ਔਰ ਇਹ ਸਾਬਤ ਹੋ ਗਿਆ ਕਿ ਨਸ਼ੇ ਦਾ ਸਭ ਤੋਂ ਵੱਡਾ ਵਪਾਰ ਜਿਹੜਾ ਉਦੋਂ ਹੀ ਹੋਇਆ ਜਦੋਂ ਅਕਾਲੀ ਦਲ ਦਾ ਰਾਜ ਸੀਗਾ। ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਅਕਾਲੀ ਦਲ ਦੇ ਰਾਜ ਦੇ ਵਿੱਚ ਹੀ ਮਜੀਠੀਏ ਹੋਣਾਂ ਨੇ ਇਹ ਸਾਰਾ ਧੰਦਾ ਕੀਤਾ। ਔਰ ਦੂਜਾ ਜਿਹੜੀ ਸਭ ਤੋਂ ਵੱਡੀ ਨਿਊਜ਼ ਅੱਜ ਜਿਹੜੀ ਨਿਊਜ਼ ਆਈ ਕਿ ਜਿਹੜਾ ਸੱਤਾ ਤੇ ਪਿੰਦੀ ਮਜੀਠੀਏ ਦੇ ਸਾਥੀ ਸੀਗੇ, ਤੁਸੀਂ ਬਹੁਤ ਸਾਰੀਆਂ ਫੋਟੋਆਂ ਦੇਖੀਆਂ, ਤਸਵੀਰਾਂ ਮਜੀਠੀਆ ਸਾਹਿਬ ਦੇ ਨਾਲ ਦੇਖੀਆਂ, ਉਹਨਾਂ ਦੇ ਘਰ ਦੇ ਵਿੱਚ ਦੇਖੀਆਂ। ਔਰ ਇਹ ਵੀ ਇੱਕ ਗੱਲ ਨਾਲ ਹੋਰ ਹੈ ਕਿ ਮਜੀਠੀਏ ਦੇ ਜਿਹੜੇ ਇੱਥੇ ਸਾਥੀ ਸੀਗੇ, ਬਿੱਟੂ ਔਲਖ ਹੋਣੀਂ ਔਰ ਬੋਨੀ ਹੋਣੀਂ, ਦੂਜੇ ਜਿਹੜੇ ਸਾਥੀ ਸੀਗੇ, ਉਹਨਾਂ ਨੇ ਬੜੇ ਸਪਸ਼ਟ ਪਹਿਲਾਂ ਹੀ ਦੋਸ਼ ਲਾਏ ਸੀਗੇ ਕਿ ਸੱਤਾ ਹੀ ਜਿਹੜਾ ਉਹ ਇਹਦੇ ਨਾਲ ਮੁੱਖ ਕੰਮ ਜਿਹੜਾ ਕਰਦਾ ਸੀ, ਔਰ ਸੱਤੇ ਤੋਂ ਬਿਨਾਂ ਉਸ ਸਮੇਂ ਮਜੀਠੀਆ ਇੰਨਾ ਵੀ ਹਿਲਦਾ ਨਹੀਂ ਸੀਗਾ। ਸੋ ਉਹ ਵੀ ਜਿਹੜਾ ਇੰਟਰਪੋਲ ਨੇ ਜਿਹੜੇ ਉਹਦੇ ਬਲੂ ਕਾਰਨਰ ਜਿਹੜੇ ਵਾਰੰਟ ਹੈ ਉਹ ਜਾਰੀ ਕੀਤੇ ਆ, ਉਹ ਮਤਲਬ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੋਈ ਹੈ। ਔਰ ਮੈਂ ਸਮਝਦਾ ਕਿ ਸਾਡੀ ਸਰਕਾਰ ਨੇ ਇੰਡੀਆ ਗਵਰਨਮੈਂਟ ਦੇ ਰਾਹੀਂ, ਇੰਡੀਆ ਗਵਰਨਮੈਂਟ ਨੇ ਇੰਟਰਪੋਲ ਦੇ ਰਾਹੀਂ ਜਿਹੜੇ ਇਹ ਜਿਹੜੇ ਇਹ ਵਾਰੰਟ ਜਿਹੜੇ ਆ ਉਹਦੇ ਸੱਤੇ ਦੇ ਜਾਰੀ ਕਰਾਏ ਆ। ਔਰ ਸਾਡੇ ਕੈਨੇਡਾ ਦੇ ਨਾਲ ਅੱਛੇ ਸਬੰਧ ਹੈ, ਹਵਾਲਗੀ ਸਿੰਧੀ ਜਿਹੜੀ ਹੈ ਉਹ ਸਾਡੀ ਉਹਨਾਂ ਦੇ ਨਾਲ ਵਧੀਆ। ਔਰ ਜਲਦੀ ਅਸੀਂ ਕੇਂਦਰ ਸਰਕਾਰ ਨੂੰ ਕਹਿ ਕੇ ਜਿਹੜਾ ਸੱਤੇ ਦੀ ਹਵਾਲਗੀ ਜਿਹੜੀ ਆ ਉਹ ਕੈਨੇਡਾ ਤੋਂ ਕਰਾਵਾਂਗੇ। ਔਰ ਇਹ ਵੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਜਿਹੜਾ ਸੱਤਾ ਹੈ ਜਦੋਂ ਵਾਪਸ ਆਊਗਾ ਤੇ ਮੇਰਾ ਖਿਆਲ ਹੈ ਇੱਕ ਵਾਰ ਪੰਜਾਬ ਦੀ ਜਿਹੜੀ ਸਿਆਸਤ ਹੈ ਇਹਦੇ ਵਿੱਚ ਬਹੁਤ ਵੱਡਾ ਭੁਚਾਲ ਆਊਗਾ, ਬਹੁਤ ਵੱਡਾ ਬੰਬ ਚੱਲੂਗਾ, ਕਿਉਂਕਿ ਉਹਦੇ ਆਉਣ ਤੋਂ ਬਾਅਦ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕਿੱਥੇ ਕਿੱਥੇ ਲਿੰਕ ਸੀਗੇ, ਕਿਹੜੇ ਕਿਹੜੇ ਲੋਕ ਜਿਹੜੇ ਸੀਗੇ, ਕਿਹੜੇ ਕਿਹੜੇ ਸਿਆਸਤਦਾਨ ਸੀਗੇ ਜਿਹੜੇ ਨਸ਼ਿਆਂ ਦੇ ਵਿੱਚ ਇਨਵੋਲਵ ਸੀਗੇ। ਇੱਕ ਵੱਡਾ ਉਸ ਤੋਂ ਬਾਅਦ ਸਿਆਸੀ ਤੂਫਾਨ ਜਿਹੜਾ ਆਊਗਾ। ਔਰ ਮੈਨੂੰ ਆਸ ਹੈ ਕਿ ਜਲਦੀ ਭਾਰਤ ਸਰਕਾਰ ਜਿਹੜੀ ਆ ਸੱਤੇ ਦੀ ਹਵਾਲਗੀ ਜਿਹੜੀ ਆ ਉਹ ਕਰਵਾਊਗੀ ਔਰ ਉਹਨੂੰ ਪੰਜਾਬ ਲੈ ਕੇ ਆਵਾਂਗੇ। ਔਰ ਇਹ ਜਿਹੜਾ ਜਦੋਂ ਸਾਡੇ ਮਾਨਯੋਗ ਮੁੱਖ ਮੰਤਰੀ ਕਹਿੰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਕਹਿੰਦੇ ਆ ਕਿ ਅਜੇ ਬਹੁਤ ਵੱਡੀਆਂ ਵੱਡੀਆਂ ਮੱਛੀਆਂ ਜਿਹੜੀਆਂ ਬਾਕੀ ਨੇ, ਵੱਡੀਆਂ ਵੱਡੀਆਂ ਮੱਛੀਆਂ ਅਜੇ ਫੜਨੀਆਂ ਜਿਨ੍ਹਾਂ ਨੇ ਕੰਮ ਕੀਤਾ, ਇਹ ਸਮਝ ਲਓ ਕਿ ਇਹ ਉਸੇ ਪਾਸੇ ਵੱਲ ਨੂੰ ਇੱਕ ਜਿਹੜਾ ਇਹ ਤਸਵੀਰ ਤੁਹਾਨੂੰ ਨਜ਼ਰ ਆਊਗੀ ਕਿ ਕਿੱਧਰ ਨੂੰ ਹੁਣ ਜਦੋਂ ਜਾਂਚ ਕੀਤੀ ਹੈ ਇਮਾਨਦਾਰੀ ਦੇ ਨਾਲ, ਜਦੋਂ ਸਰਕਾਰ ਨੇ ਹਰ ਪੱਖ ਤੇ ਜਾਂਚ ਕੀਤੀ ਹੈ, ਤਾਂ ਹੁਣ ਸਹਿਜੇ ਸਹਿਜੇ ਮਤਲਬ ਕਾਮਯਾਬੀ ਜਿਹੜੀ ਹੈ ਆਪਾਂ ਨੂੰ ਮਿਲਣ ਲੱਗੀ ਹੈ। ਔਰ ਜਦੋਂ ਸੱਤੇ ਹੋਣੀਂ ਆ ਗਏ ਔਰ ਪੰਜਾਬ ਦੀ ਸਿਆਸਤ ਦੇ ਰੰਗ ਬਦਲ ਜਾਣਗੇ, ਤੁਸੀਂ ਦੇਖਿਓ ਕੀ ਬਣਦਾ, ਕਿਉਂਕਿ ਬਹੁਤ ਵੱਡਾ ਪਤਾ ਉਹਦੇ ਨਾਲ ਦੇ ਕਹਿ ਚੁੱਕੇ ਆ ਕਿ ਛੇ ਹਜ਼ਾਰ ਕਰੋੜ ਦਾ ਉਸ ਸਮੇਂ ਧੰਦਾ ਹੋਇਆ। ਜਦੋਂ ਵਿਜੀਲੈਂਸ ਨੇ ਫੜਿਆ, ਉਦੋਂ ਵੀ ਉਹਨਾਂ ਨੇ ਪੰਜ ਸੌ ਚਾਲੀ ਕਰੋੜ ਦਾ ਕੁਝ ਕਿਹਾ ਕਿ ਇਹ ਇੰਨਾ ਵੱਡਾ ਜਿਹੜਾ ਇਹ ਇੱਕ ਧੰਦਾ ਸੀਗਾ, ਜਿਹੜਾ ਨੈਟਵਰਕ ਸੀਗਾ, ਜਿਹੜਾ ਬਹੁਤ ਲੰਬਾ ਚੌੜਾ ਸੀਗਾ। ਸੋ ਮੈਂ ਸਮਝਦਾ ਕਿ ਸਾਡੀ ਸਰਕਾਰ ਨੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਾਰੀ ਕੀਤਾ ਸੀਗਾ, ਸ਼ੁਰੂ ਕੀਤਾ ਸੀਗਾ, ਉਹਨੂੰ ਬੂਰ ਪੈਣਾ ਜਿਹੜਾ ਸ਼ੁਰੂ ਹੋ ਗਿਆ। ਕੱਲ੍ਹ ਤੇ ਅੱਜ ਜੋ ਕੁਝ ਹੋਇਆ, ਇਹ ਸਾਡੀ ਇੱਕ ਵੱਡੀ ਕਾਮਯਾਬੀ ਹੈ ਸਾਡੀ ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਇੱਕ ਕਾਮਯਾਬੀ ਹੈ ਕਿ ਅਸੀਂ ਸਹਿਜੇ ਸਹਿਜੇ ਉਸ ਪਾਸੇ ਵੱਲ ਨੂੰ ਵਧ ਰਹੇ ਜਿੱਥੋਂ ਇਹ ਨਸ਼ੇ ਦੇ ਬੜੇ ਬੜੇ ਵੱਡੇ ਸਮਗਲਰ ਜਿਹੜੇ ਆ, ਉਹਨਾਂ ਦੇ ਗਲਾਂ ਨੂੰ ਜਿਹੜਾ ਹੱਥ ਜਿਹੜਾ।